ਦੇਖੋ, ਜੇ ਪਹਿਲਾਂ ਹੀ ਜਾ ਕੇ ਦਿੱਲੀ ਧਰਨਾ ਲੱਗ ਜਾਂਦਾ, ਦਿੱਲੀ ਫਿਰ ਵੀ ਲੋਕ ਕੁਛ ਟਾਈਮ ਦੇਰ ਪਹੁੰਚਦੇ। ਹੁਣ ਇੱਥੇ ਹੀ ਲੋਕ ਇਕੱਠੇ ਹੋਣ ਲੱਗ ਗਏ। ਜੇ ਬਾਰਡਰ ਇਹੀ ਸੀਲ ਕਰਦੇ ਤਾਂ ਦਿੱਲੀ ਵੈਸੇ ਹੀ ਸਾਹ ਘੁੱਟ ਹੋ ਜਾਣਾ ਦਿੱਲੀ ਦਾ। ਜਿਵੇਂ ਵੀ ਕਿਸਾਨ ਆਗੂਆਂ ਦਾ ਹੁਕਮ ਹੋਊਗਾ, ਸਾਨੂੰ ਜੇ ਅੱਜ ਹੁਕਮ ਕਰਦੇ ਨੇ ਵੀ ਪੱਟ ਦੋ barricade, ਅਸੀਂ ਪੱਟ ਕੇ ਦਿੱਲੀ ਪਹੁੰਚ ਜਾਂਗੇ। ਸਾਡੇ ਵਾਸਤੇ 10 ਮਿੰਟਾਂ ਦਾ ਕੰਮ ਹੈ।
ਭਾਈ ਦੀਪ ਸਿੱਧੂ ਜੋ ਕਿ ਅੱਜ ਦੇ ਦਿਨ ਸ਼ਹੀਦੀ ਪਾ ਗਿਆ ਸੀਗਾ, ਉਸਨੇ ਨੌਜਵਾਨਾਂ ਨੂੰ ਜਗਾਇਆ ਸੀਗਾ। ਉਹ ਸਾਨੂੰ ਨੌਜਵਾਨਾਂ ਨੂੰ ਜਗਾ ਕੇ ਕਿਸਾਨ ਜਥੇਬੰਦੀਆਂ ਨੂੰ ਵੀ ਸਭ ਨੂੰ ਉਹ ਅਪੀਲ, ਬਾਰ-ਬਾਰ ਅਪੀਲ ਕਰਦਾ ਸੀ ਕਿ ਇਹ ਇਕੱਲੀ ਫਸਲਾਂ ਦੀ ਲੜਾਈ ਨਹੀਂ, ਇਹ ਨਸਲਾਂ ਦੀ ਲੜਾਈ ਹੈ।
ਤੁਹਾਨੂੰ ਕੀ ਲੱਗਦਾ ਦੀਪ ਸਿੱਧੂ ਦੀਆਂ ਗੱਲਾਂ ਨੇ ਜਿਹੜੀਆਂ, ਹੁਣ ਉਹ ਗੱਲਾਂ ਨੂੰ ਲੋਕ ਯਾਦ ਕਰਦੇ ਨੇ?
ਉਹ ਇੱਕ ਪੜ੍ਹਿਆ ਲਿਖਿਆ ਇਨਸਾਨ ਸੀ। ਉਹ ਇੱਕ ਤਾਂ ਆਮ ਹੁੰਦੇ ਨੇ ਵੀ ਕੋਈ 10 ਪੜ੍ਹਿਆ ਹੋਇਆ ਕੋਈ ਹੀਰੋ ਐਕਟਰ ਬਣ ਗਿਆ, ਉਹ ਤਾਂ ਇੱਕ ਪੜ੍ਹਿਆ ਲਿਖਿਆ ਬਰਿਸਟਰ ਟਾਈਪ ਦਾ ਬੰਦਾ ਸੀਗਾ। ਉਹਨਾਂ ਨੇ ਰਾਮ ਮੰਦਿਰ ਤੋਂ ਇਲਾਵਾ ਜਾਂ ਹਿੰਦੂ ਮੁਸਲਮਾਨ ਨੂੰ ਲੜਾਉਣ ਤੋਂ ਇਲਾਵਾ ਜਾਂ ਦੰਗੇ ਭੜਕਾਉਣ ਤੋਂ ਇਲਾਵਾ ਮੋਦੀ ਨੇ ਕੋਈ ਦੂਸਰਾ ਤੀਸਰਾ ਕੰਮ ਨਹੀਂ ਕੀਤਾ।
ਕਿ ਸਰਕਾਰ ਗੁੰਮਰਾਹ ਕਰ ਰਹੀ ਆ ਮੀਟਿੰਗ ਦੇ ਮੀਟਿੰਗ ਦੇ ਕੇ, ਪਰ ਸਾਡੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ।
ਮੀਟਿੰਗਾਂ ਦੇ ਵਿੱਚ ਕੋਈ ਸਿੱਟਾ ਨਿਕਲਣ ਵਾਲਾ ਸਾਨੂੰ ਲੱਗਦਾ ਨਹੀਂ ਹੈਗਾ। ਇਹ ਤਾਂ ਜਦੋਂ ਜਾ ਕੇ ਅਸੀਂ ਦਿੱਲੀ ਜਾ ਕੇ ਮੋਦੀ ਦੀ ਧੌਣ ਦੇ ਉੱਤੇ ਗੋਡਾ ਧਰਾਂਗੇ, ਉਹਦਾ ਸਾਹ ਬੰਦ ਕਰਾਂਗੇ, ਇਹਦਾ ਸਿੱਟਾ ਫੇਰ ਹੀ ਨਿਕਲੇਗਾ। ਇਹ ਬੰਦ ਕਮਰਿਆਂ ਦੇ ਵਿੱਚ ਮੀਟਿੰਗਾਂ ਇਹ ਕਾਮਯਾਬ ਹੋਣ ਵਾਲੀਆਂ ਨਹੀਂ। ਦੀਪ ਸਿੱਧੂ ਕਹਿੰਦਾ ਹੁੰਦਾ ਸੀ, ਜਦੋਂ ਤੱਕ ਅਸੀਂ ਬੰਦ ਕਮਰਿਆਂ ਦੇ ਵਿੱਚ ਮੀਟਿੰਗਾਂ ਕਰਾਂਗੇ ਸਾਡਾ ਕੁਝ ਨਹੀਂ ਬਣਨ ਵਾਲਾ।
ਇਹ ਮੋਦੀ ਪਲਟੂ ਕਹਿੰਦੇ ਨੇ, ਪਲਟੂ ਰਾਮ, ਉਹ ਹਾਲ ਕਰਦੇ ਨੇ, ਆਪਣੀ ਗੱਲ ਕਹਿ ਕੇ ਤੇ ਬਾਅਦ ਚ ਮੁਕਰ ਜਾਂਦੇ ਨੇ।
ਤੁਸੀਂ ਦੇਖ ਰਹੇ ਹੋ Central Punjab TV, Shambhu border ਤੇ ਮੌਜੂਦ ਹਾਂ। shambhu border ਤੇ ਕਿਸਾਨਾਂ ਦਾ ਇਹ ਧਰਨੇ ਦਾ ਅੱਜ ਤੀਜਾ ਦਿਨ ਆ। ਸਰਕਾਰਾਂ ਨਾਲ ਗੱਲਬਾਤ ਵੀ ਚੱਲ ਰਹੀ ਆ। ਕੇਂਦਰੀ ਮੰਤਰੀ ਅੱਜ ਪਹੁੰਚਣਗੇ ਚੰਡੀਗੜ੍ਹ। ਸੋ ਤਸਵੀਰਾਂ ਤੁਹਾਨੂੰ ਧਰਨੇ ਦੀਆਂ ਵੀ ਦਿਖਾਵਾਂਗੇ। ਲਗਾਤਾਰ ਤੀਸਰੇ ਦਿਨ ਡਟੇ ਹੋਏ ਨੇ shambhu border ਤੇ ਕਿਸਾਨ, ਵੱਡੀ ਗਿਣਤੀ 'ਚ ਲਗਾਤਾਰ ਗਿਣਤੀ ਵੱਧ ਰਹੀ ਆ। ਸੋ ਮੁਸਲਿਮ ਭਾਈਚਾਰੇ ਦੇ ਲੋਕ ਵੀ ਇੱਥੇ ਪਹੁੰਚੇ ਨੇ, ਧਰਨੇ 'ਚ ਮੌਜੂਦ ਨੇ, ਕਰਾਂਗੇ ਗੱਲਬਾਤ। ਹਾਂਜੀ ਵੀਰ ਜੀ, ਕੀ ਨਾਮ ਆਪਣਾ?
ਮੇਰਾ ਨਾਮ ਮੁਹੰਮਦ ਜਮੀਲ ਐਡਵੋਕੇਟ।
ਅੱਛਾ ਮੁਹੰਮਦ ਜਮੀਰ ਜੀ, ਕਿਵੇਂ ਲੱਗਦਾ ਤੁਸੀਂ ਪਹੁੰਚੇ ਹੋ ਇੱਥੇ, ਜਿਵੇਂ ਦਾ ਇੱਥੇ ਸਥਿਤੀ ਆ, ਇੱਥੇ ਤਣਾਅ ਵਧਿਆ ਕਿਸਾਨਾਂ 'ਚ, ਤੀਜਾ ਦਿਨ ਅੱਜ, ਕਿਵੇਂ ਲੱਗਦਾ ਤੁਹਾਨੂੰ ਕਿ ਕਿਸਾਨਾਂ ਦੀਆਂ ਮੰਗਾਂ ਪ੍ਰਤੀ ਕਿਸਾਨ ਪਹੁੰਚੇ ਨੇ ਪਰ ਅੱਗੇ ਨਹੀਂ ਜਾਣ ਦਿੱਤਾ ਜਾਂਦਾ ਉਹਨਾਂ ਨੂੰ?
ਦੇਖੋ, ਸਰਕਾਰ ਦੀ ਬੌਖਲਾਹਟ ਹੈ ਜੀ ਇਹ। ਸਰਕਾਰ ਬਿਲਕੁਲ ਡਰੀ ਹੋਈ ਹੈ ਕਿਸਾਨਾਂ ਤੋਂ। ਅੱਗੇ 24 ਦਾ ਇਲੈਕਸ਼ਨ ਹੈ, ਸਰਕਾਰ ਚਾਹੁੰਦੀ ਹੈ ਵੀ ਇਹਨਾਂ ਨੂੰ ਕਿਸੇ ਤਰੀਕੇ ਨਾਲ ਅਸੀਂ ਡਿਫਿਊਜ਼ ਕਰ ਦਈਏ ਇੱਥੇ, ਇਹਨਾਂ ਦਾ ਜਿਹੜਾ ਪੋਟੈਂਸ਼ੀਅਲ ਹੈ ਨਾ, ਜਿਹੜਾ ਐਨਰਜੀ ਹੈ, ਅਸੀਂ ਖਤਮ ਕਰ ਦਈਏ। ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਤਾਂ ਐਨਰਜੀ ਵੱਧ ਰਹੀ ਹੈ ਦਿਨੋਂ ਦਿਨ। ਦੇਖੋ, ਜੇ ਪਹਿਲਾਂ ਹੀ ਜਾ ਕੇ ਦਿੱਲੀ ਧਰਨਾ ਲੱਗ ਜਾਂਦਾ, ਦਿੱਲੀ ਫਿਰ ਵੀ ਲੋਕ ਕੁਛ ਟਾਈਮ ਦੇਰ ਪਹੁੰਚਦੇ। ਹੁਣ ਇੱਥੇ ਹੀ ਲੋਕ ਇਕੱਠੇ ਹੋਣ ਲੱਗ ਗਏ। ਜੇ ਬਾਰਡਰ ਇਹੀ ਸੀਲ ਕਰਦੇ ਤਾਂ ਦਿੱਲੀ ਵੈਸੇ ਹੀ ਸਾਹ ਘੁੱਟ ਹੋ ਜਾਣਾ ਦਿੱਲੀ ਦਾ।
ਕਿਉਂਕਿ ਦਿੱਲੀ ਜਿਹਨੂੰ ਕੋਈ ਰਸਤਾ ਨਹੀਂ ਜਾ ਰਿਹਾ, ਹੁਣ ਸਾਰੇ ਰਸਤੇ ਬੰਦ ਹੋ ਗਏ।
ਯਾਨੀ ਕਿ ਤੁਹਾਨੂੰ ਲੱਗਦਾ ਵੀ ਜਿਹੜੀ ਇਲੈਕਸ਼ਨ ਕਰਕੇ ਸਰਕਾਰ ਕਰ ਰਹੀ ਆ ਕਿ ਜੇ ਕਿਸਾਨ ਉੱਥੇ ਜਾ ਕੇ ਬੈਠ ਗਏ, ਮੰਗਾਂ ਅਸੀਂ ਨਹੀਂ ਮੰਨੇ, ਕਿਸਾਨ ਉੱਠਣੇ ਨਹੀਂ, ਵੀ ਨੁਕਸਾਨ ਹੋਣਾ ਸਾਡਾ?
ਹਾਂ ਬਿਲਕੁਲ ਜੀ, ਇਲੈਕਸ਼ਨ ਕਰਕੇ ਕਰ ਰਹੇ ਨੇ ਇਹ ਵੀ ਅਸੀਂ ਮਤਲਬ ਕਿਉਂ ਨੁਕਸਾਨ ਕਰੀਏ, ਵੀ ਕਿ ਕਿਸਾਨ ਟਿਕ ਜਾਣ ਕੁਛ ਦੇਰ।
ਜੀ।
ਵਾਰ-ਵਾਰ ਕਮੇਟੀਆਂ ਬਣਾਉਣ ਨੂੰ ਮੀਟਿੰਗ ਬੁਲਾ ਰਹੇ ਨੇ, ਕਮੇਟੀ ਬਣਾ ਦਿੰਦੇ ਹਾਂ। ਕਮੇਟੀ ਦਾ ਮਤਲਬ ਇਹ ਹੁੰਦਾ ਵੀ ਕਮੇਟੀ ਬਣਾਤੀ ਤੇ ਉਹਨਾਂ ਨੂੰ ਡਿਲੇ ਕਰ ਦਿਓ ਬਸ। ਪਹਿਲਾਂ 2 ਸਾਲ ਹੋ ਗਏ, 3 ਸਾਲ ਹੋ ਗਏ, ਕਮੇਟੀਆਂ ਕਿੰਨੀਆਂ, ਉਹਨਾਂ ਨੇ ਕੀ ਕੰਮ ਕੀਤਾ ਕਮੇਟੀਆਂ ਨੇ?
ਜੀ,
ਤਾਂ ਹੁਣ ਕਿਸਾਨ ਅੜੇ ਹੋਏ ਨੇ, ਦੇਖੋ ਅਸੀਂ ਪੂਰਾ ਡਟ ਕੇ ਖੜਾਂਗੇ ਨਾਲ, ਤਾਂ ਹੁਣ ਕਰਵਾ ਕੇ ਜਾਵਾਂਗੇ ਹੱਲ, ਜਿਵੇਂ ਵੀ ਕਿਸਾਨ ਆਗੂਆਂ ਦਾ ਹੁਕਮ ਹੋਊਗਾ।
ਠੀਕ ਹੈ।
ਸਾਨੂੰ ਜੇ ਅੱਜ ਹੁਕਮ ਕਰਦੇ ਨੇ ਵੀ ਪੱਟ ਦਿਓ barricade, ਅਸੀਂ ਪੱਟ ਕੇ ਦਿੱਲੀ ਪਹੁੰਚ ਜਾਂਗੇ। ਸਾਡੇ ਵਾਸਤੇ 10 ਮਿੰਟਾਂ ਦਾ ਕੰਮ ਹੈ ਇਹ।
ਹਾਂ, ਤੁਸੀਂ ਕਿਹੜੀ ਜਗ੍ਹਾ ਤੋਂ, ਪੰਜਾਬ ਤੋਂ, ਹਰਿਆਣੇ ਤੋਂ, ਕਿੱਥੋਂ?
ਅਸੀਂ Malerkotla ਤੋਂ ਆਏ ਜੀ, ਪੰਜਾਬ ਤੋਂ ਆਏ ਜੀ।
Malerkotla ਤੋਂ, ਠੀਕ ਹੈ। ਅੱਛਾ, Malerkotla ਤੋਂ ਜਿਹੜੀ ਤੁਹਾਡੇ ਭਾਈਚਾਰੇ ਦੀ ਯੂਨੀਅਨ ਆ ਸਾਰੀ ਆ, ਜਿਵੇਂ ਅਸੀਂ ਦੇਖ ਰਹੇ ਹਾਂ, ਸਾਰੀ ਪਹੁੰਚੇ ਨੇ ਇੱਥੇ, ਟਰਾਲੀਆਂ ਲੈ ਕੇ ਪਹੁੰਚੇ ਹੋ ਤੁਸੀਂ?
ਹਾਂਜੀ ਹਾਂ, ਅਸੀਂ ਕੁਝ ਫਰੂਟ ਲੈ ਕੇ ਆਏ ਹਾਂ ਅਤੇ ਸੰਗਤਾਂ ਵਾਸਤੇ ਉਹ ਤਕਸੀਮ ਕੀਤਾ ਅਤੇ ਹੁਣ ਨਾਲ ਖੜ੍ਹੇ ਹਾਂ, ਬਸ ਨਾਲ ਸਾਥ ਦੇ ਰਹੇ ਹਾਂ ਭਾਈਆਂ ਦਾ।
ਜੀ। ਠੀਕ ਹੈ। ਹਾਂਜੀ ਬਾਈ ਜੀ, ਕੀ ਨਾਮ ਆ ਆਪਣਾ?
ਮੁਹੰਮਦ ਅਰਸ਼ਦ ਜੀ।
ਅਰਸ਼ ਜੀ, ਕਿਵੇਂ ਦੇਖ ਰਹੇ ਹੋ ਤੁਸੀਂ, ਜਿਵੇਂ ਇੱਥੇ ਪਹੁੰਚੇ ਹੋ, ਫਰੂਟ ਲੈ ਕੇ ਪਹੁੰਚੇ ਹੋ, ਜਾਣੀ ਕਿ ਲੰਗਰ ਵੀ ਪੂਰੇ ਚੱਲ ਰਹੇ ਨੇ, ਕਿਸਾਨ ਪਿੱਛੇ ਹਟਣ ਵਾਲੇ ਨਹੀਂ, ਕਿਸਾਨ ਕਹਿ ਰਹੇ ਨੇ ਸਾਡੀਆਂ ਮੰਗਾਂ ਵੱਲ ਧਿਆਨ ਦਿਓ, ਸਰਕਾਰ ਨੇ ਪਹਿਲਾਂ ਵੀ 2-2.5 ਸਾਲ ਲਗਾਤੇ ਨਹੀਂ, ਉਹਨਾਂ ਦੀਆਂ ਜਿਹੜੀਆਂ ਮੰਗਾਂ ਸੀ ਉਦੋਂ ਵੀ ਮਤਲਬ ਪੂਰੀਆਂ ਕੀਤੀਆਂ ਜਾ ਸਕਦੀਆਂ, ਤੇ ਫਿਰ ਆਹ ਸਿਸਟਮ ਨਾ ਦੇਖਣ ਨੂੰ ਮਿਲਦਾ ਅੱਜ?
ਇਹ ਦੇਖੋ ਜੀ, ਕੁਛ ਪਿਛਲੀ ਵਾਰੀ ਕੁਛ ਘਾਟਾਂ ਰਹਿ ਗਈਆਂ ਸੀਗੀਆਂ, ਜਿਵੇਂ ਅੱਜ ਸਾਡੇ ਬਾਰ-ਬਾਰ ਯਾਦ ਆ ਰਿਹਾ ਕੁਝ ਸਾਡੇ ਬਾਈ ਦੀਪ ਸਿੱਧੂ ਜੋ ਕਿ ਅੱਜ ਦੇ ਦਿਨ ਸ਼ਹੀਦੀ ਪਾ ਗਿਆ ਸੀਗਾ, ਉਸਨੇ ਨੌਜਵਾਨਾਂ ਨੂੰ ਜਗਾਇਆ ਸੀਗਾ। ਉਹ ਸਾਨੂੰ ਨੌਜਵਾਨਾਂ ਨੂੰ ਜਗਾ ਕੇ ਕਿਸਾਨ ਜਥੇਬੰਦੀਆਂ ਨੂੰ ਵੀ ਸਭ ਨੂੰ ਉਹ ਅਪੀਲ, ਬਾਰ-ਬਾਰ ਅਪੀਲ ਕਰਦਾ ਸੀ ਕਿ ਇਹ ਇਕੱਲੀ ਫਸਲਾਂ ਦੀ ਲੜਾਈ ਨਹੀਂ, ਇਹ ਨਸਲਾਂ ਦੀ ਲੜਾਈ ਹੈ। ਤੁਸੀਂ ਇਸ ਨੂੰ ਉਦੋਂ ਤੱਕ ਲੜੋ ਜਦੋਂ ਤੱਕ ਸਾਡੇ ਸਾਰੇ ਹੱਕ ਨਹੀਂ ਮਿਲ ਜਾਂਦੇ। ਅਸੀਂ ਉਸ ਟਾਈਮ ਕੁਛ ਮਜਬੂਰੀਆਂ ਆ ਗਈਆਂ ਜਾਂ ਸਾਡੇ ਕੁਛ ਲੀਡਰਾਂ ਦੀਆਂ ਮਜਬੂਰੀਆਂ ਹੋਣਗੀਆਂ, ਜੋ ਕਿ ਉਹ ਜਦੋਂ ਮੋਦੀ ਨੇ ਤਿੰਨੋਂ ਕਾਲੇ ਕਾਨੂੰਨ ਵਾਪਸ ਲੈ ਲਏ ਤਾਂ ਸਾਨੂੰ ਵਾਪਸ ਪੰਜਾਬ ਆਉਣਾ ਪਿਆ, ਅਤੇ ਉਦੋਂ ਦੀਆਂ ਕੁਛ ਮਜਬੂਰੀਆਂ ਨੇ ਕਰਕੇ ਅੱਜ ਸਾਨੂੰ ਦੁਬਾਰਾ ਜਾਣਾ ਜਾ ਪੈ ਰਿਹਾ।
ਨਹੀਂ, ਤੁਹਾਨੂੰ ਕੀ ਲੱਗਦਾ ਦੀਪ ਸਿੱਧੂ ਦੀਆਂ ਗੱਲਾਂ ਨੇ ਜਿਹੜੀਆਂ, ਹੁਣ ਉਹ ਗੱਲਾਂ ਨੂੰ ਲੋਕ ਯਾਦ ਕਰਦੇ ਨੇ, ਪਹਿਲਾਂ ਉਹ ਗੱਲਾਂ ਦਾ ਧਿਆਨ ਨਹੀਂ ਦਿੱਤਾ, ਜਾਣੀ ਕਿ ਹੁਣ ਉਹ ਗੱਲਾਂ ਸੱਚੀਆਂ ਹੋ ਰਹੀਆਂ ਨੇ?
ਬਿਲਕੁਲ ਸੱਚੀਆਂ ਹੋ ਰਹੀਆਂ ਨੇ ਜੀ, ਬਾਈ ਦੀਪ ਸਿੱਧੂ ਦੀਆਂ ਗੱਲਾਂ ਬਿਲਕੁਲ ਸੱਚੀਆਂ ਹੋ ਰਹੀਆਂ ਨੇ। ਉਹ ਇੱਕ ਪੜ੍ਹਿਆ ਲਿਖਿਆ ਇਨਸਾਨ ਸੀ। ਉਹ ਇੱਕ ਤਾਂ ਆਮ ਹੁੰਦੇ ਨੇ ਵੀ ਕੋਈ 10 ਪੜ੍ਹਿਆ ਹੋਇਆ ਕੋਈ ਹੀਰੋ ਐਕਟਰ ਬਣ ਗਿਆ, ਉਹ ਤਾਂ ਇੱਕ ਪੜ੍ਹਿਆ ਲਿਖਿਆ ਬਰਿਸਟਰ ਟਾਈਪ ਦਾ ਬੰਦਾ ਸੀਗਾ, ਵਕੀਲ ਸੀਗਾ। ਉਸ ਬੰਦੇ ਨੇ ਜੋ ਵੀ ਗੱਲ ਕੀਤੀ ਉਹ ਗੱਲ ਅੱਜ ਯਾਦ ਆ ਰਹੀ ਆ, ਉਹਨੇ ਬਿਲਕੁਲ ਗੱਲਾਂ ਸੱਚੀਆਂ ਕੀਤੀਆਂ।
ਠੀਕ ਹੈ। ਬਾਕੀ ਕਿਵੇਂ ਦਾ ਤੁਹਾਨੂੰ ਇੱਥੇ ਦਾ ਸਿਸਟਮ ਲੱਗਦਾ? ਅੱਥਰੂ ਗੈਸ ਦੇ ਗੋਲੇ 2 ਦਿਨ ਤਾਂ ਬਹੁਤ ਬਰਾਏ ਹਰਿਆਣੇ ਵੱਲੋਂ ਪੂਰੇ ਕਿਸਾਨਾਂ ਤੇ ਕਿ ਅੱਗੇ ਨਾ ਵੱਧ ਸਕਣ, ਤੇ ਅੱਜ ਹੁਣ ਤੀਸਰਾ ਦਿਨ ਆ, ਮੀਟਿੰਗ ਤੇ ਫੇਰ ਗੱਲ ਲੜੀ ਵੀ ਆ। ਮੀਟਿੰਗ ਦਾ ਅਨੁਮਾਨ ਇਹ ਵੀ ਕਿਸਾਨਾਂ ਵੱਲੋਂ ਲਗਾਇਆ ਜਾਂਦਾ ਕਿ ਸਰਕਾਰ ਗੁੰਮਰਾਹ ਕਰ ਰਹੀ ਆ ਮੀਟਿੰਗ ਦੇ ਮੀਟਿੰਗ ਦੇ ਕੇ, ਪਰ ਸਾਡੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ।
ਬਿਲਕੁਲ ਜੀ, ਸਰਕਾਰ ਗੁੰਮਰਾਹ ਹੋ ਗਈ। ਉਹ ਮੀਟਿੰਗਾਂ ਸੱਦ ਸੱਦ ਕੇ ਕਿਸਾਨਾਂ ਦਾ ਉਹ ਰਾਹ ਭਟਕਾਉਣਾ ਚਾਹੁੰਦੀ ਹੈ। ਠੀਕ ਹੈ, ਮੀਟਿੰਗਾਂ ਦੇ ਵਿੱਚ ਕੋਈ ਸਿੱਟਾ ਨਿਕਲਣ ਵਾਲਾ ਸਾਨੂੰ ਲੱਗਦਾ ਨਹੀਂ ਹੈਗਾ। ਇਹ ਤਾਂ ਜਦੋਂ ਜਾ ਕੇ ਅਸੀਂ ਦਿੱਲੀ ਜਾ ਕੇ ਮੋਦੀ ਦੀ ਧੌਣ ਦੇ ਉੱਤੇ ਗੋਡਾ ਧਰਾਂਗੇ, ਉਹਦਾ ਸਾਹ ਬੰਦ ਕਰਾਂਗੇ, ਇਹਦਾ ਸਿੱਟਾ ਫੇਰ ਹੀ ਨਿਕਲੇਗਾ। ਇਹ ਬੰਦ ਕਮਰਿਆਂ ਦੇ ਵਿੱਚ ਮੀਟਿੰਗਾਂ ਇਹ ਕਾਮਯਾਬ ਹੋਣ ਵਾਲੀਆਂ ਨਹੀਂ। ਇਹ ਇੱਥੇ ਤੁਹਾਨੂੰ ਮੈਂ ਫੇਰ ਕਹਿਣਾ ਇਹੀ ਗੱਲ, ਦੀਪ ਸਿੱਧੂ ਕਹਿੰਦਾ ਹੁੰਦਾ ਸੀ, ਜਦੋਂ ਤੱਕ ਅਸੀਂ ਬੰਦ ਕਮਰਿਆਂ ਦੇ ਵਿੱਚ ਮੀਟਿੰਗਾਂ ਕਰਾਂਗੇ ਸਾਡਾ ਕੁਝ ਨਹੀਂ ਬਣਨ ਵਾਲਾ। ਜਦੋਂ ਉਹਨਾਂ ਨੂੰ ਕਹਾਂਗੇ ਆ ਕੇ ਸਾਡੇ ਨਾਲ ਸੜਕ ਦੇ ਉੱਤੇ ਮੀਟਿੰਗ ਕਰੋ, ਸਾਡੇ ਕਿਸਾਨ ਆਗੂਆਂ ਨਾਲ ਉਹ ਜਦੋਂ ਸੜਕ ਤੇ ਆ ਕੇ ਮੀਟਿੰਗ ਕਰਨਗੇ ਨਾ, ਫੇਰ ਇਸ ਦਾ ਸਿੱਟਾ ਨਿਕਲੂਗਾ।
ਠੀਕ ਹੈ, ਮੋਦੀ ਸਰਕਾਰ ਲਗਾਤਾਰ ਕਹਿ ਰਹੀ ਹੈ ਕਿ ਅਸੀਂ ਕਿਸਾਨਾਂ ਲਈ ਬਹੁਤ ਵੱਡੀਆਂ ਸੁਵਿਧਾਵਾਂ ਦਿੱਤੀਆਂ ਨੇ ਸਾਡੀ ਸਰਕਾਰ ਨੇ, ਪਹਿਲੀਆਂ ਸਰਕਾਰਾਂ ਨੇ ਨਹੀਂ ਦਿੱਤੀਆਂ, ਕਿ ਅਸੀਂ ਬਹੁਤ ਕੁਝ ਕਰ ਰਹੇ ਹਾਂ ਕਿਸਾਨਾਂ ਲਈ, ਆਮ ਲੋਕਾਂ ਲਈ, ਦੇਸ਼ ਵਾਸੀਆਂ ਲਈ। ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਜੇ ਮੋਦੀ ਨੇ ਕੁਝ ਕੀਤਾ ਹੁੰਦਾ, ਕਿਸਾਨਾਂ ਲਈ ਕੁਝ ਕੀਤਾ ਹੁੰਦਾ, ਅਸੀਂ ਅੱਜ ਆ ਸੜਕਾਂ ਤੇ ਕਿਉਂ ਬੈਠੇ ਹੁੰਦੇ? ਸਾਨੂੰ ਉਹ ਇੱਕ ਆਪਣੀ ਇਸ਼ਤਿਹਾਰਬਾਜ਼ੀ ਕਰੀ ਜਾ ਰਹੇ ਨੇ, ਠੀਕ ਹੈ, ਆਪਣੀ ਵੋਟ ਲੈਣ ਲਈ ਇਸ਼ਤਿਹਾਰਬਾਜ਼ੀ ਕਰੀ ਜਾ ਰਹੇ ਨੇ। ਉਹਨਾਂ ਨੇ ਰਾਮ ਮੰਦਿਰ ਤੋਂ ਇਲਾਵਾ ਜਾਂ ਹਿੰਦੂ ਮੁਸਲਮਾਨ ਨੂੰ ਲੜਾਉਣ ਤੋਂ ਇਲਾਵਾ ਜਾਂ ਦੰਗੇ ਭੜਕਾਉਣ ਤੋਂ ਇਲਾਵਾ ਮੋਦੀ ਨੇ ਕੋਈ ਦੂਸਰਾ ਤੀਸਰਾ ਕੰਮ ਨਹੀਂ ਕੀਤਾ। ਸਿਰਫ ਉਹ ਹਿੰਦੂ ਮੁਸਲਿਮ ਕਰਕੇ ਸਾਨੂੰ ਆਪਸ ਵਿੱਚ ਲੜਾ ਕੇ ਆਪਣਾ ਵੋਟ ਬੈਂਕ ਲੈ ਰਹੇ ਆ, ਵੋਟ ਲੈ ਰਹੇ ਨੇ। ਜੇ ਉਹ ਮੋਦੀ ਨੇ ਕੁਝ ਕੀਤਾ ਹੁੰਦਾ ਤਾਂ ਅਸੀਂ ਅੱਜ ਸੜਕਾਂ ਤੇ ਨਾ ਬੈਠੇ ਹੁੰਦੇ।
ਠੀਕ ਹੈ, ਯਾਨੀ ਕਿ ਜਿਹੜੀਆਂ ਮੰਗਾਂ ਨੇ ਕਿਸਾਨਾਂ ਦੀਆਂ ਉਹ ਤਾਂ ਹੁਣ ਜਬਰੀਓ ਮਨਾਉਣੀਆਂ ਪੈਣੀਆਂ ਨੇ, ਯਾਨੀ ਕਿ ਕੇਂਦਰ ਸਰਕਾਰ ਮੰਨਣ ਨੂੰ ਤਾਂ ਤਿਆਰ ਹੈ ਨਹੀਂ।
ਬਿਲਕੁਲ, ਜੇ ਤਾਂ ਉਹ ਅਸੀਂ ਤਾਂ ਪਿਆਰ ਨਾਲ ਜਾ ਰਹੇ ਹਾਂ, ਅਮਨ ਸ਼ਾਂਤੀ ਨਾਲ ਜਾ ਰਹੇ ਹਾਂ, ਇਹ ਪੁਲਿਸ ਨੇ ਰਾਹ ਰੋਕੇ ਹੋਏ ਨੇ। ਅਸੀਂ ਤਾਂ ਪਿਆਰ ਅਮਨ ਸ਼ਾਂਤੀ ਨਾਲ ਜਾ ਕੇ ਉੱਥੇ ਆਪਣੀਆਂ ਮੰਗਾਂ ਰੱਖਣੀਆਂ ਨੇ ਵੀ ਸਾਨੂੰ ਜਿਹੜਾ ਮੇਨ ਹੈ MSP guarantee ਕਾਨੂੰਨ ਉਹ ਦਿਓ। ਠੀਕ ਹੈ, ਇਹ ਜਦੋਂ ਉਹ ਨਹੀਂ ਮੰਨ ਰਹੀ ਫਿਰ ਅਸੀਂ ਉਹਦਾ ਨਾਂ ਕੀ ਹੈ, ਧੌਣ ਦੇ ਉੱਤੇ ਗੋਡਾ ਤਾਂ ਰੱਖਾਂਗੇ ਹੀ। ਇਹ ਤਾਂ ਗੁਰੂ ਗੋਬਿੰਦ ਸਿੰਘ ਦੀਆਂ ਫੌਜਾਂ ਨੇ, ਠੀਕ ਹੈ, ਅਸੀਂ ਆਹ ਮੁਸਲਮਾਨ ਭਾਈਚਾਰੇ ਦੇ ਵਿੱਚੋਂ ਅਸੀਂ ਵੀ ਉਹਨਾਂ ਦੇ ਵਾਰਸ ਹਾਂ। ਅਸੀਂ ਤਾਂ ਅਮਨ ਸ਼ਾਂਤੀ ਦਾ ਹਮੇਸ਼ਾ ਹੋਕਾ ਦਿੱਤਾ ਹੈ। ਸਾਡੇ ਨਵਾਬ Malerkotla ਸ਼ੇਰ ਮੁਹੰਮਦ ਖਾਨ ਨੇ ਵੀ ਜ਼ੁਲਮ ਦੇ ਖਿਲਾਫ ਆਵਾਜ਼ ਬੁਲੰਦ ਕੀਤੀ, ਜੋ ਕਿ ਅੱਜ ਪੂਰੀ ਦੁਨੀਆ ਦੇ ਵਿੱਚ ਇਹ ਆਵਾਜ਼ ਪ੍ਰਸਿੱਧ ਹੈ, ਹਾਅ ਦਾ ਨਾਅਰਾ ਦੇ ਨਾਲ ਜੋ ਜਾਣਿਆ ਜਾਂਦਾ, ਉਹੀ ਹਾਅ ਦੇ ਨਾਅਰੇ ਦੇ ਅਸੀਂ ਵਾਰਸ ਅੱਜ ਇੱਥੇ ਬੈਠੇ ਹਾਂ।
ਬਿਲਕੁਲ, ਸੋ ਮੁਸਲਿਮ ਭਾਈਚਾਰੇ ਦੇ ਲੋਕ Malerkotla ਤੋਂ ਪਹੁੰਚੇ ਨੇ, ਕਿਉਂਕਿ Malerkotla ਵੀ ਇੱਕ ਕਿਸਾਨੀ ਦੀ ਹੱਬ ਆ, ਸਬਜ਼ੀਆਂ ਪੈਦਾ ਕਰਦੇ ਨੇ ਬਹੁਤ ਵੱਡੀ। ਕਿਤੇ ਨਾ ਕਿਤੇ ਸਬਜ਼ੀਆਂ ਦੇ ਬੁਰੇ ਹਾਲਾਤ ਹੁੰਦੇ ਨੇ। ਜਿਹੜੀ ਕਿਸਾਨ ਦੀਆਂ ਮੰਗਾਂ ਨੇ ਕਿ MSP, ਜਦੋਂ ਸਬਜ਼ੀਆਂ ਤੇ ਗੱਲ ਆਉਂਦੀ ਆ, ਕਈ ਵਾਰੀ ਸਬਜ਼ੀਆਂ ਬਿਲਕੁਲ ਰੁਲ ਜਾਂਦੀਆਂ ਨੇ, ਕਈ ਵਾਰੀ ਅਪ ਹੁੰਦਾ ਰੇਟ, ਕਈ ਵਾਰੀ ਡਾਊਨ ਹੁੰਦਾ। ਬਾਈ ਜੀ ਮੌਜੂਦ ਨੇ, ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਮਿਹਰਬਾਨ ਹੈ ਜੀ।
Malerkotla ਜੇ ਦੇਖੀਏ ਬਹੁਤ ਇੱਕ ਮੁਸਲਿਮ ਭਾਈਚਾਰੇ ਦਾ ਉੱਥੇ ਸਬਜ਼ੀਆਂ ਦਾ ਕਾਰੋਬਾਰ ਬਹੁਤ ਵੱਡਾ ਹੁੰਦਾ। ਕੀ ਲੱਗਦਾ ਤੁਹਾਨੂੰ ਜਿਹੜੀ MSP ਮੰਗੀ ਜਾ ਰਹੀ ਆ, ਜੇ MSP ਮਿਲਦੀ ਆ ਤਾਂ ਕਿਸਾਨਾਂ ਦਾ ਮਾੜਾ ਮੋਟਾ ਫਾਇਦਾ ਹੋਣਾ, ਨਹੀਂ ਸਬਜ਼ੀਆਂ 'ਚ ਰੁਲ ਜਾਂਦੇ ਨੇ ਕਈ ਵਾਰੀ ਕਿਸਾਨ, ਕਿਵੇਂ ਦੇਖਦੇ?
ਮਾੜਾ ਮੋਟਾ ਨਹੀਂ, ਬਹੁਤ ਫਾਇਦਾ ਹੋਣਾ ਜੀ। ਬਾਕੀ ਮੋਦੀ ਸਰਕਾਰ ਇਹ ਤਿਆਰ ਨਹੀਂ ਹੈ ਦੇਣ ਨੂੰ, ਇਹ ਆਪਣੀ ਗੱਲ ਤੋਂ ਮੁੱਕਰ ਜਾਂਦੇ ਨੇ। ਇਹ ਮੋਦੀ ਪਲਟੂ ਕਹਿੰਦੇ ਨੇ, ਪਲਟੂ ਰਾਮ, ਉਹ ਹਾਲ ਕਰਦੇ ਨੇ, ਆਪਣੀ ਗੱਲ ਕਹਿ ਕੇ ਤੇ ਬਾਅਦ ਚ ਮੁੱਕਰ ਜਾਂਦੇ ਨੇ। ਜੇ ਪਹਿਲੇ ਆਪਣੀ ਗੱਲ ਮੰਨ ਲੈਂਦੇ, ਸਾਨੂੰ ਇੰਨੀ ਲੋੜ ਨਹੀਂ ਪੈਂਦੀ ਇੱਥੇ ਆਉਣ ਦੀ ਜੀ।
ਠੀਕ ਹੈ, ਠੀਕ ਹੈ, ਬਿਲਕੁਲ। ਜਿਵੇਂ ਮੈਂ ਗੱਲਬਾਤ ਕੀਤੀ ਹੈ ਕਿ ਸਬਜ਼ੀਆਂ, ਤੁਸੀਂ ਉੱਥੇ ਸਬਜ਼ੀਆਂ ਦਾ ਕਾਰੋਬਾਰ ਕਰਦੇ ਹੋ, ਕਿਵੇਂ ਕਿੰਨਾ ਕੁ ਮੁਨਾਫਾ ਹੁਣ ਜਿਵੇਂ ਦੇ ਹਾਲਾਤ ਨੇ, ਕਿਵੇਂ ਚੱਲਦਾ ਕੰਮ?
ਕੰਮ ਤਾਂ ਬਸ ਇਸ ਤਰ੍ਹਾਂ ਹੀ, ਜਿਸ ਤਰ੍ਹਾਂ ਟਾਈਮ ਦੇ ਹਿਸਾਬ ਨਾਲ ਸਹੀ ਚੱਲਦਾ ਹੈ। ਕਭੀ ਮਤਲਬ ਇਸ ਤਰ੍ਹਾਂ ਕਿ ਫਸਲ ਖਰਾਬ ਹੋ ਗਈ ਤੇ ਸਾਰੇ ਖਰਾਬ ਹੋ ਜਾਣਾ, ਜੇ ਫਸਲ ਸਹੀ ਹੋ ਗਈ ਮਾੜਾ ਮੋਟਾ ਹੋ ਜਾਣਾ, ਬਾਕੀ ਉਹ ਗੱਲ ਨਹੀਂ। ਜਿਸ ਤਰ੍ਹਾਂ MSP ਮਿਲਣਾ ਚਾਹੀਦਾ, ਉਹ ਗੱਲ ਨਹੀਂ ਬਣਦੀ ਹੈ, ਤਾਂ ਹੀ ਕਰਕੇ ਸਾਨੂੰ ਇੱਥੇ ਆਉਣਾ ਪਿਆ ਜੀ।
ਬਿਲਕੁਲ, ਕਿਸਾਨਾਂ ਦੀ ਵੀ ਮੰਗ ਇਹੀ ਆ ਵੀ ਸਟੇਬਲ ਹੋਵੇ ਰੇਟ, ਸਟੇਬਲ ਵੀ ਕਿਸਾਨਾਂ ਨੂੰ ਵੀ ਘਾਟਾ ਨਾ ਪਵੇ ਤੇ ਜਿਹੜਾ ਲੈਂਦਾ ਖਰੀਦਦਾਰ ਉਹ ਵੀ ਸਹੀ ਰਹੇ, ਵੀ ਸਾਰੀਆਂ ਮਤਲਬ ਦੇਖ ਕੇ ਸਿਸਟਮ ਬਣਾਇਆ ਜਾਵੇ। ਇਹ ਕਿਵੇਂ ਲੱਗਦਾ? ਕਈ ਵਾਰੀ ਤਾਂ ਤੁਹਾਡੀ 1 ਰੁਪਏ ਕਿਲੋ ਗੋਭੀ ਰਹਿ ਜਾਂਦੀ ਹੈ, ਜ਼ਿਆਦਾਤਰ ਗੋਭੀ ਦੀ ਤੁਸੀਂ ਕਾਸ਼ਤ ਕਰਦੇ ਹੋ, ਕਈ ਵਾਰੀ 20 ਰੁਪਏ ਕਿਲੋ ਵੀ ਹੋ ਜਾਂਦੀ ਹੈ। ਇਹ ਰੇਟ ਸਟੇਬਲ ਨਹੀਂ ਹੈ?
ਹਾਂਜੀ, ਕਦੇ ਕਦੇ 1 ਰੁਪਇਆ, ਹੁਣ ਆਲੂ ਕਹਿਣਾ 2-3 ਰੁਪਏ ਕਿਲੋ ਹੈ ਤੇ ਕਦੇ ਕਦੇ 20 ਰੁਪਏ, ਤੇ ਉਹ ਨਹੀਂ ਹੋਣਾ ਚਾਹੀਦਾ ਨਾ। ਮੰਨ ਲਓ ਇੱਕ ਜ਼ਿਆਦਾ ਹੋ ਗਿਆ ਤਾਂ ਉਹ ਮਤਲਬ ਰੇਟ ਘੱਟ ਹੋ ਗਿਆ, ਗਲਤ ਹੈ। ਇੱਕ ਬਰਾਬਰ ਹੋਣਾ ਚਾਹੀਦਾ ਜੇ ਮਤਲਬ ਕਿਸਾਨਾਂ ਨੂੰ ਨੁਕਸਾਨ ਨਾ ਹੋਵੇ।
ਠੀਕ ਹੈ, ਬਿਲਕੁਲ ਜੀ।
ਹਾਂਜੀ।
ਸੋ ਮੁਸਲਿਮ ਭਾਈਚਾਰਾ Malerkotla ਤੋਂ ਪਹੁੰਚਿਆ। ਗੱਲ ਆ ਜਿਹੜੀ ਮੁੱਖ ਮੁੱਦਾ, ਮੁੱਖ ਮੰਗ ਕਿਸਾਨਾਂ ਦੀ MSP ਦੀ, ਕਿ MSP ਜਿਹੜੇ ਸਬਜ਼ੀਆਂ ਦੇ ਰੇਟ ਨੇ, ਕਿਉਂਕਿ Malerkotla ਬਹੁਤ ਸਬਜ਼ੀ ਪੈਦਾ ਕਰਦਾ, ਕਿ ਕਦੀ ਕਦੀ ਤਾਂ ਸਾਡੀ 1 ਰੁਪਏ ਕਿਲੋ ਰਹਿ ਜਾਂਦੀ ਹੈ, ਕਦੇ ਕਦੇ 20 ਰੁਪਏ ਕਿਲੋ ਤੇ ਵਗ ਜਾਂਦੀ, ਜਾਣੀ ਕਿ ਸਟੇਬਲ ਨਹੀਂ। ਜੇ MSP ਹੋਵੇ ਤਾਂ ਵੱਡੇ ਕਿਸਾਨਾਂ ਨੂੰ ਫਾਇਦੇ ਹੋਣਗੇ, ਨਾ ਕਿਸੇ ਖਰੀਦਦਾਰ ਦਾ ਨੁਕਸਾਨ ਹੋਣਾ ਅਤੇ ਨਾ ਕਿਸਾਨਾਂ ਦਾ, ਕਿਉਂਕਿ ਕਿਸਾਨ ਫਸਲਾਂ ਪੈਦਾ ਕਰਦਾ, ਜਿਸ ਕਾਰਨ ਮਿਹਨਤ ਕਿਸਾਨਾਂ ਦੀ ਬਹੁਤ ਹੁੰਦੀ ਆ ਤੇ MSP ਸਾਨੂੰ ਮਿਲਣੀ ਚਾਹੀਦੀ ਆ। ਆਕਾਸ਼ ਮਾਹੀ ਨਾਲ Amandeep Singh Majha, Central Punjab TV, Shambhu border.